ਜਿਹੜਾ ਬੰਦਾ ਚੱਲਦੀ ਵੀਡੀਓ ਨੂੰ ਸ਼ੇਅਰ ਕਰਦਾ ਉਹਦੇ ਵਾਸਤੇ।
ਉਹ ਬਾਈ ਇੱਕ ਬੰਦੇ ਦੇ ਪਹਿਲਾਂ ਵੀ ਕਮਰਾ ਫ੍ਰੀ ਲਾ ਕੇ ਤਾਂ ਤੇ ਲਾ ਕੇ ਵੀ ਦੇਵਾਂਗੇ, ਜਿਹੜਾ ਸਾਰਿਆਂ ਨੂੰ ਵੱਧ ਵੀਡੀਓ ਸ਼ੇਅਰ ਕਰੂਗਾ। ਵੀ ਜਿਹੜਾ ਪੂਰੀ ਕੋਠੀ ਕੰਪਲੀਟ ਕਰਾਊ, ਦੀਵਾਲੀ ਤੱਕ ਆਫਰ ਆ, ਉਹਦੇ ਇੱਕ ਨਾਲ ਇੱਕ ਪੂਰੀ ਕੋਠੀ ਦੇ ਨਾਲ ਇੱਕ ਐਲਈਡੀ ਫ੍ਰੀ ਦੇਵਾਂਗੇ ਅਸੀਂ, ਬੱਤੀ ਇੰਚੀ ਸਮਾਰਟ ਐਲਈਡੀ।
ਬਾਈ ਬੱਤੀ ਇੰਚੀ ਐਲਈਡੀ ਆ ਪਈ ਆ, ਜਿਹੜਾ ਬੰਦਾ ਰੂਮ ਤਿਆਰ ਕਰਵਾਉਂਦਾ, ਉਹਦੇ ਪੂਰੀ ਕੋਠੀ ਤਿਆਰ ਕਰਵਾਉਂਦਾ, ਉਹਨੂੰ ਇਹ ਐਲਈਡੀ ਬਿਲਕੁਲ ਫ੍ਰੀ ਦੇ ਵਿੱਚ ਮਿਲ ਜਾਣੀ ਆ। ਬਈ ਜੇ ਤੁਹਾਡਾ ਨਵਾਂ ਰੂਮ ਆ, ਤੁਹਾਨੂੰ ਐਲਈਡੀ ਖਰੀਦਣ ਦੀ ਲੋੜ ਨਹੀਂਗੀ, ਤੁਹਾਨੂੰ ਬਾਈ ਹੋਰੀ ਆਪ ਹੀ ਦੇ ਜਾਣਗੇ।
ਲੋੜ ਨਹੀਂ। ਹਾਂ ਬਾਈ, ਜਿਹੜਾ ਬੰਦਾ ਪੂਰੀ ਕੋਠੀ ਨਹੀਂ ਕੰਪਲੀਟ ਕਰਾਉਂਦਾ, ਕੱਲਾ ਕਮਰਾ ਕੰਪਲੀਟ ਕਰਾਉਂਦਾ, ਉਹਦੇ ਵਾਸਤੇ ਸਮਾਰਟ ਵਾਚ ਫ੍ਰੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਇਸ ਟਾਈਮ ਰਾਮਪੁਰੇ ਫੂਲ ਦੇ ਵਿੱਚ ਆ। ਤੁਸੀਂ ਇਹ ਗੱਲ ਕਦੇ ਸੁਣੀ ਆ ਵੀ ਜੇ ਤੁਸੀਂ ਰੂਮ ਦੇ ਵਿੱਚ ਆਪਦੇ ਵਾਲਪੇਪਰ ਲਵਾ ਲਿਆ ਤਾਂ ਤੁਹਾਨੂੰ ਆਹ ਐਡੀ ਐਲਈਡੀ ਬਿਲਕੁਲ ਫ੍ਰੀ ਦੇ ਵਿੱਚ ਮਿਲ ਜੂਗੀ? ਇਹ ਬਾਈ ਇੱਕ ਬੰਦੇ ਹੀ ਪੋਸੀਬਲ ਕਰ ਸਕਦਾ, ਸਿੱਧੂ ਫਲੈਕਸ ਵਾਲੇ। ਆ ਜਾ ਬਾਈ, ਬਾਈ ਨਾਲ ਮਿਲਾਉਣੇ ਆ। ਪਹਿਲਾਂ ਇਹ ਪੁੱਛ ਲਈ ਵੀ ਕਦੇ ਝੂਠ ਤਾਂ ਨਹੀਂ ਮਾਰਦਾ, ਕਿਉਂਕਿ ਐਡੀ ਆਫਰ ਦੇਣ ਲਈ ਜਿਗਰਾ ਚਾਹੀਦਾ, ਵੀ ਉਹ ਜਿਗਰਾ ਬਾਈ ਦੇ ਵਿੱਚ ਹੈਗਾ। ਮੈਨੂੰ ਲੱਗਦਾ ਭੱਜ ਗਿਆ ਯਾਰ, ਦੁਕਾਨ ਤੇ ਹੈ ਹੀ ਨਹੀਂਗਾ ਕੋਈ। ਅੱਛਾ, ਇੱਧਰ ਫਿਰਦਾ। ਕੀ ਹਾਲ ਚਾਲ ਆ ਬਾਈ?
ਹਾਂਜੀ ਹਾਂਜੀ, ਵਧੀਆ ਜੀ ਵਧੀਆ, ਚੜ੍ਹਦੀ ਕਲਾ।
ਆ ਜਾ, ਪਹਿਲਾਂ ਕੈਮਰਾ ਲੈ ਕੇ ਇੱਧਰਲੇ ਪਾਸੇ ਗੱਲਬਾਤ ਕਰੀਏ। ਬਾਈ ਆਫਰ ਦੇ ਤਾਂ ਦਿੱਤੀ ਤੂੰ, ਇਹਦੇ ਵਾਸਤੇ ਜਿਗਰਾ ਬਹੁਤ ਚਾਹੀਦਾ ਵੱਡਾ।
ਬਾਈ ਆਪਾਂ ਸਿੱਧੂ ਫਲੈਕਸ ਰਾਮਪੁਰੇ ਵਾਲੇ ਜਿਹੜਾ ਕੁਝ ਕਹਿੰਦੇ ਹੁੰਦੇ ਨਾ ਕਰਦੇ ਆ ਉਹ, ਠੀਕ ਆ।
ਅੱਛਾ, ਪਹਿਲਾਂ ਮੈਨੂੰ ਇਹ ਦੱਸ ਕਰਿਆ ਪਹਿਲਾਂ ਤਾਂ ਯਾਰ ਤੂੰ ਇਹ ਇਹ ਗੱਲਾਂ ਛੱਡ, ਆਹ ਐਲਈਡੀ ਦੀ ਗੱਲ ਫੇਰ ਕਰ।
ਅੱਗੇ ਵੀ ਕਰੀ ਆ, ਕਰਿਆ ਕਹਿਆ ਤੇ ਕਰਿਆ ਨਾ, ਕਮਰੇ ਲਾ ਕੇ ਤੇ ਨਾ ਫ੍ਰੀ।
ਜਿਹੜਾ ਬੰਦਾ ਚੱਲਦੀ ਵੀਡੀਓ ਨੂੰ ਸ਼ੇਅਰ ਕਰਦਾ ਉਹਦੇ ਵਾਸਤੇ।
ਉਹ ਬਾਈ ਇੱਕ ਬੰਦੇ ਦੇ ਪਹਿਲਾਂ ਵੀ ਕਮਰਾ ਫ੍ਰੀ ਲਾ ਕੇ ਤਾਂ ਤੇ ਲਾ ਕੇ ਵੀ ਦੇਵਾਂਗੇ, ਜਿਹੜਾ ਸਾਰਿਆਂ ਨੂੰ ਵੱਧ ਵੀਡੀਓ ਸ਼ੇਅਰ ਕਰੂਗਾ।
ਅੱਛਾ, ਤੇ ਆਹ ਐਲਈਡੀ ਦਾ ਕੀ ਫੰਡਾ ਵਾ?
ਹਾਂਜੀ, ਇਹ ਐਲਈਡੀ ਵੀ ਜਿਹੜਾ ਪੂਰੀ ਕੋਠੀ ਕੰਪਲੀਟ ਕਰਾਊ, ਦੀਵਾਲੀ ਤੱਕ ਆਫਰ ਆ, ਉਹਦੇ ਇੱਕ ਨਾਲ ਇੱਕ ਪੂਰੀ ਕੋਠੀ ਦੇ ਨਾਲ ਇੱਕ ਐਲਈਡੀ ਫ੍ਰੀ ਦੇਵਾਂਗੇ ਅਸੀਂ, ਬੱਤੀ ਇੰਚੀ ਸਮਾਰਟ ਐਲਈਡੀ।
ਬਾਈ ਬੱਤੀ ਇੰਚੀ ਐਲਈਡੀ ਆ ਪਈ ਆ, ਜਿਹੜਾ ਬੰਦਾ ਰੂਮ ਤਿਆਰ ਕਰਵਾਉਂਦਾ, ਉਹਦੇ ਪੂਰੀ ਕੋਠੀ ਤਿਆਰ ਕਰਵਾਉਂਦਾ, ਉਹਨੂੰ ਇਹ ਐਲਈਡੀ ਬਿਲਕੁਲ ਫ੍ਰੀ ਦੇ ਵਿੱਚ ਮਿਲ ਜਾਣੀ ਆ। ਬਈ ਜੇ ਤੁਹਾਡਾ ਨਵਾਂ ਰੂਮ ਆ, ਤੁਹਾਨੂੰ ਐਲਈਡੀ ਖਰੀਦਣ ਦੀ ਲੋੜ ਨਹੀਂਗੀ, ਤੁਹਾਨੂੰ ਬਾਈ ਹੋਰੀ ਆਪ ਹੀ ਦੇ ਜਾਣਗੇ।
ਲੋੜ ਨਹੀਂ। ਹਾਂ
ਤੇ ਬਾਈ ਇੱਕ ਗੱਲ ਹੋਰ, ਆਹ ਮੰਨ ਕੇ ਚਲੋ ਹੁਣ ਆਹ ਜਿਹੜੀ ਸਮਾਰਟ ਵਾਚ, ਇਹਦੀ ਵੀ ਇੱਕ ਤੁਸੀਂ ਆਫਰ ਲਾਈ
ਜੀ ਬਾਈ, ਜਿਹੜਾ ਬੰਦਾ ਪੂਰੀ ਕੋਠੀ ਨਹੀਂ ਕੰਪਲੀਟ ਕਰਾਉਂਦਾ, ਕੱਲਾ ਕਮਰਾ ਕੰਪਲੀਟ ਕਰਾਉਂਦਾ, ਉਹਦੇ ਵਾਸਤੇ ਸਮਾਰਟ ਵਾਚ ਫ੍ਰੀ ਆ।
ਜੀ। ਆ ਜਾ ਬਾਈ, ਨੇੜੇ ਆ ਜਾ, ਪਹਿਲਾਂ ਤਾਂ ਮਸ਼ੀਨ ਦਿਖਾਈਏ। ਇੱਧਰਲੇ ਪਾਸੇ ਪ੍ਰਿੰਟ ਕਰਨ ਵਾਲੀ ਮਸ਼ੀਨ ਲੱਗੀ ਹੋਈ ਆ। ਬਾਈ ਕਿੰਨੇ ਕੁ ਟਾਈਮ ਦੇ ਵਿੱਚ ਇਹ ਵਾਲਪੇਪਰ ਪ੍ਰਿੰਟ ਕਰ ਦਿੰਦੀ ਹੈ?
ਬਾਈ ਜੀ ਘੰਟੇ ਡੇਢ ਤੇ ਦੋ ਘੰਟਿਆਂ ਦੇ ਵਿੱਚ ਇੱਕ ਰੂਮ ਤਿਆਰ ਕਰ ਦਿੰਦੇ ਹਾਂ ਅਸੀਂ।
ਡੇਢ ਦੋ ਘੰਟੇ ਦੇ ਵਿੱਚ ਬਾਈ ਇੱਕ ਰੂਮ ਤਿਆਰ ਕਰ ਦਿੰਦੀ ਹੈ ਇਹ। ਸ਼ੇਅਰ ਕਰੋ ਦੱਬ ਕੇ, ਤੇ ਸ਼ੇਅਰ ਕਰਨ ਵਾਲੋਂ ਆਫਰ ਤਾਂ ਬਹੁਤ ਘੈਂਟ ਆ।
ਹਾਂਜੀ,
ਤੇ ਬਾਕੀ ਬਾਈ ਹੋਰ ਵਾਲਪੇਪਰਾਂ ਦੇ ਕੀ ਆਫਰ ਆ? ਵਾਲਪੇਪਰਾਂ ਦੇ ਦੱਸ ਦਿਓ, ਗਾਰੰਟੀ ਕਿੰਨੇ ਟਾਈਮ ਦੀ ਆ?
ਸੱਤ ਰੁਪਏ ਸਕੁਅਰ ਫੁੱਟ ਪੇਪਰ ਆ, ਅੱਠ ਸਾਲ ਦੀ ਗਾਰੰਟੀ ਹੈ ਜੀ। ਕੰਪਲੀਟ ਸਾਡੇ ਕੋਲੋਂ ਤਿਆਰ ਕਰਾਉਣਾ ਬਾਰਾਂ ਰੁਪਏ ਸਕੁਅਰ ਫੁੱਟ ਹੈ, ਅੱਠ ਸਾਲ ਦੀ ਗਾਰੰਟੀ ਆ। ਸਟਾਰ ਦਾ ਪੇਪਰ ਜਿਹੜਾ ਚੌਵੀ ਰੁਪਏ ਰੇਟ ਆ, ਉਹ ਸਾਡੇ ਕੋਲ ਅਠਾਰਾਂ ਰੁਪਏ ਸਕੁਅਰ ਫੁੱਟ ਆ, ਦਸ ਸਾਲ ਦੀ ਗਾਰੰਟੀ ਆ ਉਹਦੀ।
ਅੱਛਾ, ਤੇ ਡਿਜ਼ਾਈਨ ਕਿੰਨੇ ਕਾ ਤੁਹਾਡੇ ਕੋਲੇ?
ਬਲੈਕ ਬਲੈਕ ਡਿਜ਼ਾਈਨ ਬਾਈ ਲੱਖ ਦੋ ਲੱਖ ਜਿੰਨਾ ਕਸਟਮਰ ਕਹੂਗਾ, ਜਿੰਨਾ ਕਸਟਮਰ ਕਹੂ ਉਨੇ ਡਿਜ਼ਾਈਨ ਅਸੀਂ ਦੇਵਾਂਗੇ।
ਲੱਖ ਦੋ ਲੱਖ ਡਿਜ਼ਾਈਨ ਹੀ ਆ। ਵਾਹ ਜੀ ਵਾਹ ਬਾਈ, ਜਿੰਨੇ ਮਰਜ਼ੀ ਡਿਜ਼ਾਈਨ ਇਹਨਾਂ ਦੇ ਕੋਲ ਚੱਕੋ। ਤੇ ਬਾਕੀ ਬਾਈ ਇੱਕ ਗੱਲ ਹੋਰ ਆ ਵੀ ਸੋਰੇ ਸਲਾਬ ਦੀ ਗਾਰੰਟੀ।
ਇੱਕ ਪੇਪਰ ਵੀ ਬੰਦਾ ਕਹਿੰਦਾ ਕਈ ਵਾਰੀ ਮਾੜਾ ਬਾਈ, ਪੇਪਰ ਵੀ ਚੈੱਕ ਕਰਵਾਈ ਦੇ ਯਾਰ, ਹੁਣ ਨਾ ਲੱਗਦੇ ਹੱਥ ਨਾ ਪੇਪਰ ਵੀ ਚੈੱਕ ਕਰਾ ਦਿਆ ਕਰੋ, ਦੱਸ ਦੇ ਵੀ ਪੇਪਰ ਵੀ ਕਿਹੜਾ ਦੇਖੋ।
ਲੈ ਬਾਈ, ਹੂੰ
ਕਈ ਵਾਰੀ ਕੋਈ ਵੀਡੀਓ ਦੇਖ ਕੇ ਕਹਿੰਦਾ ਨਾ ਵੀ ਪੇਪਰ ਮਾੜਾ, ਪੇਪਰ ਵੀ ਸਾਡੇ ਕੋਲ ਚੈੱਕ ਕਰ ਲਓ ਵੀ ਪੇਪਰ ਵੀ ਕਿਹੜਾ ਇਹ।
ਹਾਂ, ਪੇਪਰ ਵੀ ਬਹੁਤ ਵਧੀਆ ਬਾਈ।
ਪੂਰਾ ਟੌਪ ਦਾ ਪੇਪਰ ਆ।
ਅਗਲਾ ਪੇਪਰ ਦੇਖ ਕੇ ਤੁਹਾਨੂੰ ਆਪ ਹੀ ਦੱਸ ਦੂਗਾ ਬਈ ਯਾਰ ਪੇਪਰ 'ਚ ਕੋਈ ਕਮੀ ਹੈਗੀ, ਜਿਹੜੇ ਰਜਿਸਟਰੀ ਨੂੰ ਇਸ ਚੀਜ਼ ਬਾਰੇ ਨੌਲੇਜ ਹੈ।
ਹੂੰ ਹਾਂ, ਤੇ ਬਾਕੀ ਬਾਈ ਸ਼ੇਅਰ ਕਰ ਦਿਓ ਦੱਬ ਕੇ, ਡੇਢ ਦੋ ਘੰਟੇ ਦੇ ਵਿੱਚ ਕਮਰਾ ਤਿਆਰ ਹੋ ਜਾਂਦਾ। ਜਿਹਨੇ ਕੋਠੀ ਤਿਆਰ ਕਰਾਉਣੀ ਆ ਉਹਦੇ ਵਾਸਤੇ ਐਲਈਡੀ ਪਈ ਆ, ਜਿਹਨੇ ਕੱਲਾ ਕਮਰਾ ਤਿਆਰ ਕਰਾਉਣਾ delivery free ਆ।
ਤੇ delivery free, delivery free ਫ੍ਰੀ ਹੈ ਜੀ।
ਲੈ ਬਈ ਬਾਈ ਇੰਨੀਆਂ ਆਫਰਾਂ ਦਈਏ ਨਾ, ਬਚਣਾ ਬਚਾਉਣਾ ਕੱਖ ਨਹੀਂ ਤੈਨੂੰ,
ਭਾਈ ਕੋਈ ਨਾ, ਆਪਾਂ ਬਚਾਉਣਾ ਹੈ ਹੀ ਨਹੀਂ, ਆਪਾਂ ਇਹ ਦੀਵਾਲੀ ਵੇਲੇ ਲੋਕਾਂ ਨੂੰ ਖੁਸ਼ ਹੀ ਕਰਨਾ।
ਨਾ ਹੀ ਬਣਾਉਣਾ ਹੈ।
ਆ ਦੀਵਾਲੀ ਵੇਲੇ ਲੋਕਾਂ ਦੇ ਘਰ ਬਣਾ ਕੇ ਦੇਣੇ ਆ।
ਵਾਹ ਜੀ ਵਾਹ ਬਾਈ, ਡਿਲੀਵਰੀ ਫ੍ਰੀ ਆ। ਦੇਖ ਮੈਂ ਆਫਰਾਂ ਕਰਾਉਣ ਲੱਗ ਜਾਂ, delivery free, L E D free, watch free, ਇੱਕ ਕਮਰਾ ਫ੍ਰੀ ਸ਼ੇਅਰ ਕਰਨ ਵਾਲਿਆਂ ਨੂੰ।
ਬਾਅਦ ਫ੍ਰੀ।
ਤੇ ਜਿਹੜਾ ਚੌਦਾਂ ਵਾਲਾ ਉਹ ਬਾਰਾਂ ਰੁਪਈਏ ਦਾ, ਸੱਤ ਰੁਪਈਏ ਕੱਲਾ ਵਾਲਪੇਪਰ, ਲੱਖ ਦੋ ਲੱਖ ਡਿਜ਼ਾਈਨ ਆ ਯਾਰ। ਮੈਂ ਕਹਿੰਦਾ ਗਿਣਨਾ ਔਖਾ ਹੋ ਜਾਂਦਾ ਇੰਨਾ ਕੁਛ ਹੈ ਨਾ ਬਾਈ। ਸ਼ੇਅਰ ਕਰੋ ਦੱਬ ਕੇ ਬਾਈ। ਨੰਬਰ ਬਾਈ ਮਾੜਾ ਜਿਹਾ ਬੋਲ।
ਨੰਬਰ ਬਾਈ ਜੀ ਬਾਨਵੇਂ ਇੱਕ ਤਿਹੱਤਰ ਇੱਕੀ ਹਜ਼ਾਰ, ਬਾਕੀ ਆਪਾਂ ਸਕਰੀਨ ਤੇ ਚਲਾ ਦਾਂਗੇ ਨੰਬਰ।
ਜੀ ਜੀ, ਲਓ ਜੀ ਸ਼ੇਅਰ ਕਰ ਦਿਓ। ਲੋਕੇਸ਼ਨ ਕੀ ਹੈ ਵੀਰੇ?
ਰਾਮਪੁਰਾ ਫੂਲ ਬਠਿੰਡਾ, ਰਾਮਪੁਰਾ ਫੂਲ ਬੈਂਕ ਬਾਜ਼ਾਰ ਡਾਕਖਾਨੇ ਸਾਹਮਣੇ, ਓਲਡ ਗਊਸ਼ਾਲਾ ਮਾਰਕੀਟ ਜੀ।
ਲਓ ਜੀ ਸ਼ੇਅਰ ਕਰਿਓ, ਧੰਨਵਾਦ।
ਧੰਨਵਾਦ।